ਸਾਰੀ ਬਰਗਾੜੀ ਮੁਕੰਮਲ ਤੌਰ ਤੇ ਬੰਦ ਹੈ ਜੀ।
ਫੇਰ ਹੋਣਾ ਹੈ, ਕਿਉਂਕਿ ਰੋਜ਼ ਕਮਾ ਕੇ ਆਪਦੇ ਬੱਚਿਆਂ ਦਾ ਢਿੱਡ ਪਾਲਦੇ ਆ। ਛੋਟੇ ਦੁਕਾਨਦਾਰ, ਮੁਲਾਜ਼ਮ, ਇਹਨਾਂ ਨੇ ਇਹਨਾਂ ਨੂੰ ਵਿਹਲੇ ਹਿੰਦੁਸਤਾਨ ਦੇ ਉੱਤੇ ਕਾਬਜ਼ ਹੋ ਜਾਣਗੇ, ਉਹ ਸਾਰਿਆਂ ਨੂੰ ਵਿਹਲਾ ਕਰ ਦੇਣਗੇ।
ਮੈਂ ਰਾਹੁਲ ਸਿੰਗਲਾ, ਇੰਡੀਅਨ ਟੀਵੀ ਨਿਊਜ਼ ਤੋਂ। ਇਸ ਟਾਈਮ ਆਪਾਂ ਖੜੇ ਹਾਂ ਬਰਗਾੜੀ, ਜਿੱਥੇ ਕਿ ਕਿਸਾਨਾਂ ਦੁਆਰਾ ਧਰਨਾ ਲਗਾਇਆ ਹੈ ਅਤੇ ਪੰਜਾਬ ਬੰਦ ਕੀਤਾ ਜਾ- ਗਿਆ ਹੈ। ਆਜੋ ਆਪਾਂ ਬਾਕੀ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ ਜੋ ਅ, ਜੋ ਕਿ ਇਹਨਾਂ ਨੇ ਧਰਨਾ ਲਗਾਇਆ ਹੈ ਅਤੇ ਪੰਜਾਬ ਬੰਦ ਕੀਤਾ ਹੈ। ਹਾਂਜੀ ਸਰ, ਜਿਹੜਾ ਤੁਸੀਂ ਅੱਜ ਧਰਨਾ ਲਗਾਇਆ ਹੈ, ਉਹ ਕਿਸ ਕਾਰਨ ਕਰਕੇ ਲਗਾਇਆ ਹੈ ਜੀ?
ਇਹ ਧਰਨਾ ਜੀ ਸਰਕਾਰ ਨੂੰ ਜਗਾਉਣ ਦੀ ਖਾਤਰ ਲਗਾਇਆ। ਸਹੀ ਮਾਇਨੇ 'ਚ ਤਾਂ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ। ਤਕਰੀਬਨ ਗਿਆਰਾਂ ਮਹੀਨੇ ਹੋ ਗਏ ਜੋ ਕਿ ਬਾਰਡਰਾਂ ਤੇ ਧਰਨੇ ਚੱਲ ਰਹੇ ਆ, ਪਿਛਲੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੀ ਖਾਤਰ। ਉਹ ਲਾਗੂ ਕਰਾਉਣ ਦੀ ਬਜਾਏ ਸਰਕਾਰ ਟੇਢੇ ਮੇਢੇ ਢੰਗ ਨਾਲ ਉਹ ਕਾਨੂੰਨ ਦੁਬਾਰਾ ਲਾਗੂ ਕਰ ਰਹੀ ਹੈ।
ਠੀਕ ਹੈ। ਹਾਂਜੀ ਸਰ, ਜਿਹੜਾ ਕਿ ਆਪਣਾ ਅੱਜ ਪੰਜਾਬ ਬੰਦ ਹੈ, ਉਹ ਇਸੇ ਕਾਰਨ ਕਰਕੇ ਬੰਦ ਹੈ ਜੀ?
ਹਾਂ ਹਾਂਜੀ, ਪੰਜਾਬ ਬੰਦ ਇਸੇ ਕਰਕੇ ਰੋਸ ਵਜੋਂ ਹੈ ਕਿ ਕੇਂਦਰ ਸਰਕਾਰ ਨੂੰ ਰੋਸ ਦਿਖਾਇਆ ਜਾ ਸਕੇ ਕਿ ਸਾਡੇ ਨਾਲ ਪੰਜਾਬ ਦਾ ਬੱਚਾ ਬੱਚਾ ਸਾਡੇ ਸਮਰ ਅ, ਧਰਨੇ ਨੂੰ ਸਮਰਥਨ ਦੇ ਰਿਹਾ ਹੈ ਤੇ ਇਸ ਬਾਰਡਰਾਂ ਤੇ ਜਾਣ ਲਈ ਤਿਆਰ ਹੈ, ਤੇ ਸਰਕਾਰ ਨੂੰ ਇਸ ਮੰਗਾਂ ਤੇ ਅ, ਜੋ ਬਾਜਦ ਹੋਈ ਖੜੀ ਹੈ, ਉਹਨੂੰ ਮੰਗਾਂ ਮੰਨਣੀਆਂ ਚਾਹੀਦੀਆਂ। ਮੀਟਿੰਗਾਂ ਰੱਖ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣੀ ਚਾਹੀਦੀ ਹੈ। ਜੇ ਅੱਜ ਉਹਨਾਂ ਦੇ ਲੋਕਤੰਤਰ ਦੇ ਵਿੱਚ, ਰਾਜ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਪੈਂਤੀ ਦਿਨ ਤੋਂ ਭੁੱਖ ਹੜਤਾਲ ਤੇ ਬੈਠ ਕੇ ਤਿਲ ਤਿਲ ਕਰਕੇ ਘਟ ਰਿਹਾ ਹੈ, ਤਾਂ ਇਹ ਸਰਕਾਰ ਦੀ ਬਹੁਤ ਨਕਾਮਤ ਹੈ। ਇਸ ਦੀ ਨਿਖੇਧੀ ਕਰਦੇ ਹਾਂ ਅਸੀਂ ਕਿ ਪੈਂਤੀ ਦਿਨ ਹੋ ਗਏ, ਸਰਕਾਰ ਕਿੱਥੇ ਸੁੱਤੀ ਪਈ ਹੈ? ਸਾਡਾ ਸਰਮੌਰ ਆਗੂ ਤਿਲ ਤਿਲ ਕਰਕੇ ਘਟ ਰਿਹਾ ਹੈ ਤੇ ਇਸ ਨੂੰ ਜਲਦੀ ਤੋਂ ਜਲਦੀ ਇਹਨਾਂ ਦੀਆਂ ਮੰਗਾਂ ਮੰਨ ਕੇ ਤੇ ਉਸ ਨੂੰ ਮਰਨ ਵਰਤ ਤੋਂ ਉਠਾਉਣਾ ਚਾਹੀਦਾ।
ਠੀਕ ਹੈ, ਧੰਨਵਾਦ। ਹਾਂਜੀ ਸਰ, ਇਸ ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਪੱਤਰਕਾਰਾਂ ਨੂੰ ਸਾਰਾ ਪਤਾ ਹੈ ਵੀ ਕਿਸ ਤਰ੍ਹਾਂ ਕਿਸਾਨ ਦੀ ਲੁੱਟ ਹੋ ਰਹੀ ਹੈ, ਕਿਸ ਤਰ੍ਹਾਂ ਕਿਸਾਨ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਚਾਹੇ ਡੀਏਪੀ ਰਾਹੀਂ ਕੀਤਾ ਜਾਵੇ ਜਾਂ ਬੀਜਾਂ ਰਾਹੀਂ, ਜਾਂ ਕਿਸ ਤਰ੍ਹਾਂ ਦਾ ਵੀ। ਸੋ ਅੱਜ ਅਸੀਂ ਬਹੁਤ ਸਾਨੂੰ ਮਾਣ ਵਾਲੀ ਗੱਲ ਹੈ ਕਿ ਸਾਡੇ ਭਰਾ ਜਿੰਨੇ ਵੀ ਦੁਕਾਨਦਾਰ, ਜਿੰਨੇ ਵੀ ਰੇਹੜੀਆਂ ਵਾਲੇ, ਫੜੀਆਂ ਵਾਲੇ, ਜਿੰਨੇ ਵੀ ਸੀ, ਸਾਰਿਆਂ ਨੇ ਸਾਡਾ ਇੰਨਾ ਸਮਰਥਨ ਦਿੱਤਾ ਹੈ, ਟਰਾਂਸਪੋਰਟ ਕੀ, ਮੈਡੀਕਲ ਕੀ, ਤੇ ਸਾਨੂੰ ਸਾਰਿਆਂ ਨੇ ਸਮਰਥਨ ਦਿੱਤਾ ਹੈ, ਕਿਉਂਕਿ ਅਸੀਂ ਸੱਚੇ ਹਾਂ। ਸੱਚਿਆਂ ਦਾ ਸਮਰਥਨ ਦੇਣ ਦਾ ਕੋਈ ਔਖੀ ਗੱਲ ਨਹੀਂ ਹੁੰਦੀ ਕਿ ਕਿਉਂ ਹਰ ਇੱਕ ਸੱਚੇ ਬੰਦਾ ਸਮਰਥਨ ਕਰਦਾ ਹੈ। ਇਸ ਕਰਕੇ ਸੱਚੇ ਹਾਂ, ਜਿੱਤਾਂਗੇ ਤੇ ਜਿੱਤ ਕੇ ਉੱਠਾਂਗੇ, ਲੜਾਂਗੇ, ਮਰਾਂਗੇ ਤੇ ਜਿੱਤਾਂਗੇ ਵੀ, ਇਹ ਸਾਡਾ ਫਰਜ਼ ਹੈ।
ਠੀਕ ਹੈ, ਧੰਨਵਾਦ। ਹਾਂਜੀ ਸਰ, ਇਸ ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਧਰਨੇ ਬਾਰੇ ਅਸੀਂ ਜਿਹੜਾ ਪੰਜਾਬ ਬੰਦ ਦੇ ਸੱਦੇ ਤੇ ਲਈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਐਸ ਕੇ ਐਮ ਵੱਲੋਂ ਜੋ ਕਾਲ ਆਈ ਹੈ, ਅਸੀਂ ਉਸ ਸਬੰਧ ਦੇ ਵਿੱਚ ਅੱਜ ਆ ਜਿਹੜਾ ਪੂਰਾ ਪੰਜਾਬ ਆ ਉਹ ਅੱਜ ਬੰਦ ਕੀਤਾ ਹੋਇਆ ਹੈ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਮੋਦੀ ਦੀ ਸਰਕਾਰ ਨੇ ਉਹ ਜਿਹੜੀਆਂ ਮੰਗਾਂ ਸੀ ਸਾਡੀਆਂ ਉਹ ਮੰਗਾਂ ਮੰਨ ਲਈਆਂ ਸੀ। ਤੇ ਜਦੋਂ ਕੋਈ ਵੀ ਆਪਣੇ ਆਮ ਨਗਰ ਦੇ ਵਿੱਚ, ਪਿੰਡ ਦੇ ਵਿੱਚ ਜੇ ਉਹ ਕੋਈ ਜ਼ਬਾਨ ਤੇ ਨਾ ਉਤਰੇ ਤਾਂ ਆਪਾਂ ਉਹਨੂੰ ਬੇਜ਼ਬਾਨਾ ਕਹਿੰਦੇ ਆ। ਪਰ ਅੱਜ ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹ ਸਾਡੇ ਨਾਲ ਬੇਜ਼ਬਾਨਾ ਹੋ ਗਿਆ, ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਿਆ ਜੀ। ਇਸ ਕਰਕੇ ਜਿਹੜਾ ਅੱਜ ਸਾਡਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ, ਅੱਜ ਪੈਂਤੀਵਾਂ ਦਿਨ ਹੈ ਜੀ, ਉਹ ਇਕੱਲੇ ਪਾਣੀ ਤੇ ਹੈ ਜੀ। ਤੇ ਉਹ ਸਰਕਾਰ ਨੇ ਸਾਡੇ ਸ਼ਾਂਤਮਈ ਬੈਠਿਆਂ ਦਾ ਜਿਹੜਾ ਕਿ ਇਹ ਮੰਗਾਂ ਹੁਣ ਨਹੀਂ ਮੰਨ ਰਹੀ ਸੀ, ਲਾਗੂ ਇਹ ਨਹੀਂ ਕਰ ਰਹੀ ਸੀ, ਉਹਨਾਂ ਨੂੰ ਲਾਗੂ ਕਰਵਾਉਣ ਦੀ ਖਾਤਰ ਸਾਡੇ ਉਸ ਬੁੱਢੇ ਜਰਨੈਲ ਨੇ ਜਿਹੜੀ ਆਪਦੀ ਜਾਨ ਹੈ ਉਹ ਤਲੀ ਤੇ ਧਰ ਕੇ ਸਾਡੇ ਇਹਨਾਂ ਕਿਸਾਨਾਂ ਦੀ, ਇਹਨਾਂ ਮਜ਼ਦੂਰਾਂ ਦੀ, ਇਹਨਾਂ ਦੁਕਾਨਦਾਰਾਂ ਦੀ, ਇਹਨਾਂ ਆੜ੍ਹਤੀਆਂ ਦੇ ਲੇਖੇ ਲਾਉਣ ਲਈ ਤਿਆਰ ਹੈ। ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਦੇਖੋ ਕਿੰਨੀ ਘਟੀਆ ਹਰਕਤ ਕਰਦੀ ਹੈ ਯਾਰ, ਉਹ ਸਾਨੂੰ ਮਰਦਿਆਂ ਨੂੰ ਮਰਨ ਵੀ ਨਹੀਂ ਦਿੰਦੀ। ਇੱਕ ਅੱਜ ਸਾਡਾ ਆਗੂ ਮਰਨ ਵਰਤ ਤੇ ਬੈਠਾ, ਉੱਥੇ ਵੱਡੀ ਪੁਲਿਸ ਫੋਰਸ ਲਾ ਕੇ ਉਹਨੂੰ ਚੱਕਣਾ ਚਾਹੁੰਦੇ ਆ ਸਾਡੇ ਆਗੂ ਨੂੰ, ਕਿਉਂਕਿ ਜੇਕਰ ਉਹ ਆਗੂ ਸਾਡੇ ਅੱਜ ਚੱਕੇ ਜਾਂਦੇ ਆ ਤਾਂ ਜਿਹੜੀਆਂ ਸਾਡੀਆਂ ਮੰਗਾਂ ਉਹ ਅਧੂਰੀਆਂ ਰਹਿ ਜਾਣਗੀਆਂ। ਸਾਡੇ ਆਗੂ ਨੇ ਇਹ ਕਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਵੀ ਮੈਨੂੰ ਪੁਲਿਸ ਪ੍ਰਸ਼ਾਸਨ ਚੱਕ ਕੇ ਨਾ ਲੈ ਜੇ ਤੇ ਜਿਹੜਾ ਮੋਰਚਾ ਆਪਾਂ ਜਿੱਤਾਂਗੇ ਤੇ ਸਰਕਾਰ ਨੂੰ ਹਰਾਵਾਂਗੇ।
ਇੱਕ ਜੀ ਕੱਲ੍ਹ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਸੁਣਿਆ ਵੀ ਪੁਲਿਸ ਚੱਕਣ ਆ ਰਹੀ ਸੀ ਪਾਰਟੀ, ਉਹਦੇ ਬਾਰੇ ਤੁਹਾਡਾ ਕੀ ਹੈ, ਤੁਹਾਨੂੰ ਕੀ ਉਹਦੇ ਬਾਰੇ ਇਨਫੋਰਮੇਸ਼ਨ ਮਿਲੀ ਹੈ, ਉਹ ਜ਼ਰੂਰ ਸਾਂਝੀ ਕਰੋ।
ਦੇਖੋ ਜੀ, ਇਹ ਬਹੁਤ ਘਟੀਆ ਹਰਕਤ ਹੈ, ਚਾਹੇ ਹਰਿਆਣਾ ਸਰਕਾਰ ਦੀ ਹੋਵੇ, ਪੁਲਿਸ ਪ੍ਰਸ਼ਾਸਨ ਦੀ ਹੋਵੇ, ਚਾਹੇ ਪੰਜਾਬ ਸਰਕਾਰ ਦੀ ਹੋਵੇ। ਠੀਕ ਆ ਵੀ ਸੁਪਰੀਮ ਕੋਰਟ ਵੱਲੋਂ ਹੁਕਮ ਜਾਰੀ ਕਰੇ ਸੀ ਇਹਨਾਂ ਨੂੰ ਵੀ ਇਹਨੂੰ ਡਾਕਟਰੀ ਸਹਾਇਤਾ ਦੀ ਲੋੜ ਹੈ, ਪਰ ਸਾਡੇ ਪ੍ਰਧਾਨ ਜੀ ਨੇ ਕਿਹਾ ਸੀ ਵੀ ਜੇ ਮੈਂ ਡਾਕਟਰੀ ਸਹਾਇਤਾ ਹੀ ਲੈਣੀ ਹੁੰਦੀ ਤੇ ਮੈਂ ਮਰਨ ਵਰਤ ਤੇ ਕਿਉਂ ਬਹਿੰਦਾ। ਜਿਹੜਾ ਕਿ ਸਾਡੀਆਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਸਾਡਾ ਸੱਤ ਲੱਖ ਕਿਸਾਨ ਸ਼ਹੀਦ ਹੋਇਆ ਆ ਕਰਜ਼ੇ ਦੇ ਕਾਰਨ, ਤੇ ਪ੍ਰਧਾਨ ਜੀ ਨੇ ਇਹ ਕਿਹਾ ਵੀ ਮੈਂ ਜਿਹੜਾ ਮੇਰਾ ਸੱਤ ਲੱਖ ਕਿਸਾਨ ਮਰਿਆ ਆ ਕਰਜ਼ੇ ਦੇ ਕਾਰਨ, ਜਿਨ੍ਹਾਂ ਦੇ ਸਿਰ ਕਰਜ਼ਾ ਚੜ੍ਹਿਆ ਸੀ, ਉਹ ਸਰਕਾਰ ਨੂੰ ਦੀਂਹਦਾ ਨਹੀਂ ਕਿ ਇਕੱਲਾ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ, ਇਹ ਸਰਕਾਰ ਨੂੰ ਦਿਸ ਰਿਹਾ, ਤੇ ਉਹ ਕਿਉਂ ਨਹੀਂ ਦਿਸਿਆ ਜਿਹੜਾ ਸੱਤ ਲੱਖ ਕਰਜ਼ੇ ਦਾ ਮਾਰਾ ਸਾਡਾ ਕਿਸਾਨ ਸ਼ਹੀਦ ਹੋਇਆ, ਉੱਥੋਂ ਉਦੋਂ ਸਰਕਾਰ ਕਿੱਥੇ ਗਈ ਸੀਗੀ ਜੀ?
ਹਾਂਜੀ ਸਰ, ਜੋ ਆਪਣਾ ਧਰਨਾ ਲੱਗਿਆ ਹੈ ਇਸ ਟਾਈਮ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਮਨਪ੍ਰੀਤ ਸਿੰਘ ਸੇਖੋਂ ਬਹਿਬਲ ਕਲਾਂ ਤੋਂ ਜ਼ਿਲ੍ਹਾ ਕਿਸਾਨ ਕਾਂਗਰਸ ਫਰੀਦਕੋਟ ਦਾ ਪ੍ਰਧਾਨ ਆ। ਸਾਡੇ ਆਲ ਇੰਡੀਆ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਜੀ ਅਤੇ ਪੰਜਾਬ ਦੇ ਸਾਡੇ ਕਿਰਨਦੀਪ ਸੰਧੂ ਮਿੱਠਾ ਜੀ ਦੇ ਹੁਕਮਾਂ ਅਨੁਸਾਰ ਅਸੀਂ ਅੱਜ ਸਾਰੇ ਪੰਜਾਬ 'ਚ ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੀ ਕਿਸਾਨ ਸੈੱਲ ਦੀ ਟੀਮ ਨੇ ਸਮਰਥਨ ਦਿੱਤਾ ਕਿਸਾਨ ਯੂਨੀਅਨ ਦਾ, ਤੇ ਅਸੀਂ ਅੱਜ ਸਵੇਰ ਦੇ ਇਹਨਾਂ ਨਾਲ ਬੈਠੇ ਹਾਂ ਤੇ ਸ਼ਾਮ ਤੱਕ ਬੈਠਾਂਗੇ ਜੀ।
ਧੰਨਵਾਦ। ਹਾਂਜੀ ਸਰ, ਜਿਹੜਾ ਅੱਜ ਧਰਨਾ ਹੋਇਆ ਜੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਵੱਲੋਂ, ਮੈਂ ਕਾ- ਆਪਣਾ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦੇ ਹੋਏ ਅੱਜ ਜੋ ਇੱਥੇ ਬਰਗਾੜੀ ਬੰਦ ਦਾ ਸ- ਅੱਜ ਪੂਰੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਡੱਲੇਵਾਲ ਸਾਹਿਬ ਵੱਲੋਂ, ਅਸੀਂ ਜ਼ਿਲ੍ਹੇ ਵੱਲੋਂ ਆਪਣੇ ਵੱਲੋਂ ਸਾਰੀ ਟੀਮ ਲੈ ਕੇ ਇਹਨਾਂ ਦੇ ਇੱਥੇ ਹਾਜ਼ਰ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਜਿੰਨਾ ਚਿਰ ਇਹ ਧਰਨਾ ਚੱਲੂਗਾ, ਉਨਾ ਚਿਰ ਇਹਨਾਂ ਦੇ ਨਾਲ ਰਵਾਂਗੇ। ਸਾਡਾ ਸਮਰਥਨ ਹੈ ਇਹਨਾਂ ਨੂੰ ਪੂਰਾ, ਚਾਹ ਪਾਣੀ ਦੀ ਸੇਵਾ, ਲੰਗਰ ਦੀ ਸੇਵਾ, ਜੋ ਇਹ ਬੰਦ ਦੀ ਸੇਵਾ ਹੈ, ਸਾਰਾ ਜੋ ਕਹਿਣਗੇ ਅਸੀਂ ਨਾਲ ਆ ਇਹਨਾਂ ਦੇ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਤੁਸੀਂ ਇਸ ਧਰਨੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਆ ਜੀ, ਜੋ ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਉਸ ਲਈ ਸਾਨੂੰ ਠੰਡ 'ਚ ਬਹਿਣ ਦਾ ਕੋਈ ਚਾਅ ਨਹੀਂ ਇੱਥੇ। ਤੇ ਜਿਹੜੇ ਮੁਲਾਜ਼ਮ ਸਾਡੇ ਲਈ ਆਉਂਦੇ ਆ ਜਾਂ ਤੁਸੀਂ ਆਏ ਆ, ਤੁਹਾਨੂੰ ਵੀ ਠੰਡ ਲੱਗਦੀ ਹੈ। ਇਸ ਲਈ ਇਹ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਉਹਨਾਂ ਨੂੰ ਜਗਾਉਣ ਲਈ ਹੈ, ਤੇ ਉਹਨਾਂ ਨੂੰ ਵੀ ਚਾਹੀਦਾ ਵੀ ਹੁਣ ਜਾਗਣ। ਉਹਨਾਂ ਨੂੰ ਆਏ ਆ ਵੀ ਐਂ ਟਾਲ ਮਟੋਲ ਹੋ ਕੇ ਕਿਸਾਨ ਘਰੇ ਬਹਿ ਜਾਣਗੇ, ਅਸੀਂ ਉਹਨਾਂ ਚੋਂ ਨਹੀਂ ਵੀ ਐਂ ਬਹਿਣ ਵਾਲੇ ਬਹਿ ਜਾਂਗੇ। ਇਸ ਲਈ ਜੋ ਇਹ ਸਰਕਾਰਾਂ ਨਾ, ਇਹ ਬਹੁਤ ਹੀ ਧੱਕਾ ਕਰੀ ਜਾਂਦੀਆਂ ਜੀ ਸਾਡੇ ਨਾਲ। ਸਮਰਥਨ ਦਿੱਤਾ ਹੈ, ਮੰਨ ਲਾ ਕਿਸਾਨ ਮਜ਼ਦੂਰ ਤੋਂ ਲੈ ਕੇ ਰੇਹੜੀ ਤੋਂ ਲੈ ਕੇ ਟਰੱਕ ਯੂਨੀਅਨ ਤਾਈਂ ਸਾਰੇ ਵਿੱਚ ਹੀ ਆ ਗਏ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਲਈ। ਹਾਂਜੀ, ਤੇ ਜੋ ਬਾਈ ਜੀ ਨੇ ਦੱਸਿਆ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਉਹ ਜੋ ਜਿਹੜੀ ਇਹ ਲੜਾਈ ਸੀਗੀ ਜੀ, ਇਹ ਸਰਕਾਰਾਂ ਦੀ ਲੜਾਈ ਸੀਗੀ ਜੀ, ਜਿਹੜੀ ਸਾਨੂੰ ਅੱਜ ਸੜਕਾਂ ਤੇ ਬਹਿ ਕੇ ਲੜਨੀ ਪੈ ਰਹੀ ਹੈ। ਇਹ ਲੜਾਈ ਤਾਂ ਸੀਗੀ ਸਾਡੇ ਸਰਕਾਰਾਂ ਦੀ, ਜਿਨ੍ਹਾਂ ਨੇ ਆਪਦੇ ਬੋਝੇ ਭਰੇ ਆ, ਤੇ ਲੜੀ ਅਸੀਂ ਕਿਸਾਨ ਜਾਂਦੇ ਆ ਜੀ ਹੁਣ। ਇਸ ਲਈ ਇਹਨਾਂ ਸਰਕਾਰਾਂ ਨੂੰ, ਜਿਹੜੀ ਨਿੱਕੀ ਸਰਕਾਰ ਤੋਂ ਲੈ ਕੇ ਵੱਡੀਆਂ ਸਰਕਾਰਾਂ ਤਾਈਂ, ਥੋੜ੍ਹੀ ਜਿਹੀ ਸ਼ਰਮ ਮੰਨਣੀ ਚਾਹੀਦੀ ਹੈ ਜੀ। ਥੋੜ੍ਹਾ ਜਿਹਾ ਇਹਨਾਂ ਨੂੰ ਨਾ ਚਾਹੀਦਾ ਵੀ ਮਾੜਾ ਮੋਟਾ ਤਾਂ ਤੁਸੀਂ ਹੁਣ ਗੂੰਗੇ ਹੋ ਕੇ ਜਮਾਂ ਬੋਲੇ ਹੋ ਕੇ ਬੈਠੇ ਆ। ਇਸ ਲਈ ਇਹਨਾਂ ਸਰਕਾਰਾਂ ਨੂੰ ਬੋਲਣਾ ਚਾਹੀਦਾ ਜੀ। ਜੋ ਜਗਜੀਤ ਸਿੰਘ ਜੀ ਡੱਲੇਵਾਲ ਪੈਂਤੀ ਦਿਨਾਂ ਤੋਂ ਇਸ ਮਰਨ ਵਰਤਨ ਤੇ ਬੈਠੇ ਐ, ਤਿਲ ਤਿਲ ਕਰਕੇ ਘਟਦੇ ਜਾ ਰਹੇ ਐ, ਇਸ ਲਈ ਉਹਨਾਂ ਨੂੰ ਚਾਹੀਦਾ ਵੀ ਉਹ ਸਾਡੀ ਗੱਲਬਾਤ ਸੁਣਨ ਕਰਨ। ਇਸ ਲਈ ਅਸੀਂ ਇਹ ਸਾਰੀ ਮੰਨ ਲਾ ਕਿਸਾਨਾਂ ਦਾ, ਸਾਰੇ ਮਜ਼ਦੂਰਾਂ ਦਾ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ, ਧੰਨਵਾਦ।
ਘਣੇ ਤੋਂ ਬਹੁਤ ਵੱਡਾ ਜਥਾ ਜਿਹੜਾ ਲੈ ਕੇ ਆਏ ਆ ਸਾਡੇ ਵੀਰ।